ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਕਰੀਬੀ ਵੱਖ-ਵੱਖ ਪਿੰਡਾਂ ਦੇ ਵਿੱਚ ਬਣੇ railway ਅੰਡਰਪਾਸਾਂ ਵਿੱਚ ਬਰਸਾਤ ਦਾ ਪਾਣੀ ਭਰਨ ਨਾਲ ਪਿੰਡ ਵਾਸੀਆਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਜਿੰਦਵੜੀ ਅੰਡਰਪਾਸ ਦੇ ਵਿੱਚ ਵੀ ਕਰੀਬ 8 ਤੋਂ 9 ਫੁੱਟ ਪਾਣੀ ਭਰਨ ਨਾਲ ਪਿੰਡ ਵਾਸੀਆਂ ਦਾ ਪਿੰਡ ਤੋਂ ਬਾਹਰ ਆਉਣਾ ਜਾਣਾ ਮੁਸ਼ਕਲ ਹੋਇਆ ਪਿਆ ਹੈ। ਹਾਲਾਂਕਿ ਵਿਭਾਗ ਵੱਲੋਂ ਵੱਡੀਆਂ ਮੋਟਰਾਂ ਲਗਾ ਕੇ ਅੰਡਰਪਾਸ ਦੇ ਵਿੱਚ ਭਰਿਆ ਪਾਣੀ ਬਾਹਰ ਕੱਢਿਆ ਜਾ ਰਿਹਾ ਹੈ, ਪਰ ਫਿਲਹਾਲ ਰਸਤੇ ਨੂੰ ਬੰਦ ਕੀਤਾ ਹੈ, ਜਿਸ ਕਾਰਨ ਪਿੰਡ ਵਾਸੀਆਂ ਨੂੰ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਵਾਸੀਆਂ ਦਾ ਸ਼ਹਿਰ ਨਾਲੋਂ ਸੰਪਰਕ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ। ਜੇਕਰ ਕਿਸੇ ਨੂੰ ਕੋਈ ਐਮਰਜੈਂਸੀ ਹੈ ਤਾਂ ਉਸ ਨੂੰ ਵੀ ਕਾਫੀ ਦੂਰ ਘੁੰਮ ਕੇ ਆਉਣਾ ਜਾਣਾ ਪੈ ਰਿਹਾ ਹੈ, ਜਿਸ ਕਾਰਨ ਪਿੰਡ ਵਾਸੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਰੀਬ ਦਰਜਨ ਪਿੰਡਾਂ ਦਾ ਸੰਪਰਕ ਸ਼ਹਿਰ ਨਾਲੋਂ ਟੁੱਟ ਚੁੱਕਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਹਾਲੇ ਤਾਂ ਬਰਸਾਤ ਦੀ ਸ਼ੁਰੂਆਤ ਹੈ, ਲੇਕਿਨ ਜਦੋਂ ਭਾਰੀ ਮੀਂਹ ਪਏਗਾ ਉਦੋਂ ਕੀ ਹਾਲ ਹੋਵੇਗਾ। ਪਿੰਡ ਵਾਲੇ ਤਾਂ ਇੱਕ ਟਾਪੂ ਦੀ ਤਰ੍ਹਾਂ ਬਣ ਕੇ ਰਹਿ ਗਏ ਹਨ। ਜੇ ਕਿਸੇ ਨੂੰ ਕੋਈ ਐਮਰਜੈਂਸੀ ਲੋੜ ਪੈਂਦੀ ਹੈ ਤਾਂ ਉਹ ਭਾਰੀ ਮੁਸੀਬਤ ਦੇ ਵਿੱਚ ਫਸ ਸਕਦਾ ਹੈ, ਕਿਉਂਕਿ ਇੱਕੋ ਇੱਕ ਰਸਤਾ ਬਚਦਾ ਹੈ, ਉਹ ਵੀ ਘੁੰਮ ਕੇ ਜਾਂਦਾ ਹੈ। ਪਰ ਜਦੋਂ railway ਫਾਟਕ ਲੱਗ ਜਾਂਦਾ ਹੈ ਤਾਂ 20-25 ਮਿੰਟ ਫਾਟਕ ਨਹੀਂ ਖੁੱਲ੍ਹਦਾ। ਉਸ ਵਕਤ ਜੇਕਰ ਕਿਸੇ ਨੂੰ ਕੋਈ ਐਮਰਜੈਂਸੀ ਪੈ ਜਾਏ ਤਾਂ ਉਹ ਕਿੱਥੇ ਜਾਵੇ? ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੇ ਇਸੇ ਤਰ੍ਹਾਂ ਲਗਾਤਾਰ ਮੀਂਹ ਜਾਰੀ ਰਿਹਾ ਤਾਂ ਅੰਡਰਪਾਸ ਦੇ ਵਿੱਚ ਪਾਣੀ ਭਰਿਆ ਹੀ ਰਹੇਗਾ, ਚਾਹੇ ਵਿਭਾਗ ਉਸ ਨੂੰ ਮੋਟਰ ਲਗਾ ਕੇ ਕੱਢੀ ਜਾਵੇ ਅਤੇ ਹੋਰ ਪਾਣੀ ਭਰਦਾ ਰਹੇਗਾ, ਕਿਉਂਕਿ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸਾਰਾ ਪਾਣੀ ਇੱਧਰ ਨੂੰ ਹੀ ਆਉਂਦਾ ਹੈ। ਚਾਹੇ ਉਹ ਇੱਧਰ ਬਰਸਾਤ ਪੈ ਰਹੀ ਹੈ, ਚਾਹੇ ਹਿਮਾਚਲ 'ਚ ਪੈ ਰਹੀ ਹੈ, ਹਿਮਾਚਲ ਦਾ ਪਾਣੀ ਵੀ ਇੱਧਰ ਨੂੰ ਹੀ ਮਾਰ ਕਰਦਾ ਹੈ। ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਅੰਡਰਪਾਸ ਨੂੰ ਬੰਦ ਕਰਕੇ ਫਲਾਈਓਵਰ ਹੀ ਬਣਾਇਆ ਜਾਵੇ, ਤਾਂ ਜੋ ਪਿੰਡ ਵਾਸੀਆਂ ਨੂੰ ਹਰ ਸਾਲ ਆ ਰਹੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੋਬਲਮ ਬਹੁਤ ਦੇਰ ਤੋਂ ਆ ਰਹੀਆਂ ਜੀ। 10 ਜੁਲਾਈ 2023 ਨੂੰ ਵੀ ਆਹੀ ਜੋ ਜਿੰਦਵੜੀ ਵਾਲਾ C76 number ਜੋ ਅੰਡਰਪਾਸ ਹੈ, ਇਹ ਫੁੱਲ ਹੋ ਗਿਆ ਸੀ।
ਉਸ ਟਾਈਮ ਤੋਂ ਲੈ ਕੇ ਹੁਣ ਤੱਕ ਮੈਂ ਪ੍ਰਸ਼ਾਸਨ ਨੂੰ, railway ਨੂੰ ਹਰ ਜਗ੍ਹਾ ਲੈਟਰ ਦੇ ਚੁੱਕਾ ਹੂੰ ਕਿ ਸਾਡੇ ਇਲਾਕੇ ਦੇ ਵਿੱਚ ਜੋ ਵਾਟਰ ਲੈਵਲ ਹੈ ਉਹ 10 ਫੁੱਟ 'ਤੇ ਹੈ ਅਤੇ ਜੋ under pass 'ਤੇ ਕਾਮਯਾਬ ਨਹੀਂ ਹੈ। ਅਤੇ ਸਾਡੀ ਜੋ ਮੰਗ ਹੈ, ਇਸ ਇਲਾਕੇ ਦੇ ਵਿੱਚ ਫਲਾਈਓਵਰ ਦੀ ਡਿਮਾਂਡ ਹੈ ਜੀ। ਇਸ ਟਾਈਮ ਤੁਸੀਂ ਦੇਖ ਰਹੇ ਹੋ ਜੋ ਜਿੰਦਵੜੀ ਦਾ ਅੰਡਰਪਾਸ 76 ਹੈ, ਇਹਦੇ ਵਿੱਚ ਘੱਟੋ ਘੱਟ 9-10 ਫੁੱਟ ਜੋ ਪਾਣੀ ਇਸ ਟਾਈਮ ਵੀ ਖੜ੍ਹਿਆ ਹੋਇਆ ਹੈ, ਜਿਸ ਦੇ ਵਿੱਚ ਨਾ ਟੂ ਵੀਲਰ ਨਾ ਕੋਈ ਫੋਰ ਵੀਲਰ ਜਾ ਸਕਦੀ ਹੈ। ਹੁਣ ਸਕੂਲ ਜਾਣ ਲਈ ਬੱਚਿਆਂ ਨੂੰ ਕਿੰਨਾ ਮੁਸ਼ਕਲ ਹੋ ਰਿਹਾ ਜੀ। ਭਨੂਪੜੀ ਜੋ railway ਫਾਟਕ 'ਤੇ ਬੰਦਾ ਬੈਠਦਾ, ਉਹਨੇ ਮੈਂ ਗੱਲਬਾਤ ਕੀਤੀ, ਉਹ ਕਹਿੰਦਾ ਜੀ ਸਾਨੂੰ ਕਈ ਵਾਰੀ 25-25 ਮਿੰਟ ਪਹਿਲਾਂ ਫੋਨ ਆਉਂਦਾ ਫਾਟਕ ਬੰਦ ਕਰਨ ਲਈ। ਬਰਸਾਤ ਦਾ ਮੌਸਮ ਹੈ ਅਤੇ ਕਈ ਬੀਬੀਆਂ ਐਕਟਿਵਾ ਦੇ ਉੱਪਰ ਬੱਚਿਆਂ ਨੂੰ ਸਕੂਲ ਛੱਡਣ ਜਾਂਦੀਆਂ ਹਨ ਅਤੇ ਉਹ 25 ਮਿੰਟ 20 ਮਿੰਟ ਉਹਦੇ ਵਰਖਾ ਦੇ ਵਿੱਚ ਕਿਸ ਤਰ੍ਹਾਂ ਖੜ੍ਹੇ ਹੋਣਗੇ, ਕਿੰਨਾ ਮੁਸ਼ਕਲ ਹੈ ਜੀ ਉੱਥੇ। ਇੱਕ ਤਾਂ ਭਨੂਪੜੀ ਫਿਰ railway ਫਾਟਕ ਦੇ ਲਹਿੰਦੇ ਪਾਸੇ ਨੂੰ ਚਿੱਕੜ ਹੋ ਰਿਹਾ ਜੀ, ਉੱਥੇ ਵੈਸੇ ਵੀ ਟੂ ਵੀਲਰ ਦਾ ਨਿਕਲਣਾ ਬੜਾ ਮੁਸ਼ਕਲ ਹੈ ਜੀ। ਅਤੇ ਜੋ DRM ਵਾਲਾ ਕੈਂਟ, ਡਿਸਟ੍ਰਿਕਟ railway ਮੈਨੇਜਰ, ਜਿਹਦੇ ਅੰਡਰ ਉੱਤੇ railway ਆਉਂਦਾ ਹੈ, ਉਹਨਾਂ ਨੇ 27 ਸਤੰਬਰ 2024 ਨੂੰ ਇਹ RVNL rail Vikas Nigam limited ਨੂੰ ਲੈਟਰ ਇਸ਼ੂ ਕਰ ਦਿੱਤਾ ਹੈ ਕਿ ਇੱਥੇ ਜੋ ਜਨਤਾ ਦੀ ਪ੍ਰੋਬਲਮ ਹੈ, ਉਹ ਚਾਹੁੰਦੇ ਆ ਕਿ ਸਾਡੇ ਏਰੀਆ ਵਿੱਚ ਫਲਾਈਓਵਰ ਬਣ ਜਾਵੇ। ਬਟ ਇਸ ਦੇ ਲਈ 8 ਮਹੀਨੇ 9 ਦਿਨ ਹੋ ਗਏ ਹੈ, RVNL ਦੀ ਕੋਈ ਪ੍ਰਤੀਕਿਰਿਆ ਅਜੇ ਤੱਕ ਮੇਰੇ ਸਾਹਮਣੇ ਨਹੀਂ ਆਈ ਹੈ। ਔਰ ਕੱਲ੍ਹ ਮੈਂ ਨੰਗਲ SDM ਦੇ ਨਾਲ ਮੇਰੀ ਮੀਟਿੰਗ ਹੈ, ਉਸ ਦੇ ਵਿੱਚ ਮੈਂ ਪੂਰੇ ਪੁਆਇੰਟ ਰੱਖਾਂਗਾ। ਅੱਗੇ ਕੀ ਜਵਾਬ ਮਿਲਦੇ ਆ ਦੇਖਦੇ ਹਾਂ। ਸਾਨੂੰ ਚਾਹੇ ਚੰਡੀਗੜ੍ਹ ਹਾਈ ਕੋਰਟ 'ਤੇ ਮੈਨੂੰ ਜਾਣਾ ਪੈ ਗਿਆ, ਮੈਂ ਉੱਥੇ ਜਾਣ ਨੂੰ ਪਿੱਛੇ ਨਹੀਂ ਰਵਾਂਗਾ। ਉੱਥੇ ਜਾ ਕੇ ਮੈਂ ਕੋਸ਼ਿਸ਼ ਕਰਾਂ, ਜੇ RVNL ਦੀ ਇਹੀ ਪ੍ਰਤੀਕਿਰਿਆ ਰਹੀ ਹੈ ਤਾਂ ਮੈਂ ਆਉਣ ਵਾਲੇ ਟਾਈਮ ਨੂੰ ਚੰਡੀਗੜ੍ਹ ਹਾਈ ਕੋਰਟ ਤੋਂ ਆਰਡਰ ਦਿਲਾ ਕੇ ਇਹ railway ਜੋ ਕੰਮ ਹੈ ਇਹ ਬੰਦ ਕਰਾਉਣ ਦੀ ਕੋਸ਼ਿਸ਼ ਵਿੱਚ ਹਾਂ।
ਜਿੱਦਾਂ ਹੁਣ ਪਾਣੀ ਭਰ ਗਿਆ, ਕੋਈ ਹਾਦਸਾ ਹੋਣ ਦਾ ਵੀ ਡਰ ਬਣਿਆ ਰਹਿੰਦਾ ਫਿਰ?
ਹਾਦਸਾ ਹੋਣ ਦਾ ਬਹੁਤ ਡਰ ਹੈ ਜੀ। ਹੁਣ ਦਿਨ ਹੈ, ਲੋਕਾਂ ਪਤਾ ਚੱਲ ਰਿਹਾ, ਰਾਤ ਨੂੰ ਅੰਧੇਰੇ ਵਿੱਚ ਆ ਕੇ ਇਸ ਮਹਾਰਾਜ ਕੋਈ ਵੀ ਕਾਰ ਜਾਂ ਕੋਈ ਬੱਸ, ਕੋਈ ਵੀ ਚੀਜ਼ ਡੁੱਬ ਸਕਦੀ ਹੈ ਜੀ। ਤੇ ਪਿਛਲੇ ਸਾਲ ਜੋ ਆਪਣਾ 2023 ਵਿੱਚ ਇਹ ਹਾਦਸੇ ਹੋ ਚੁੱਕੇ ਹੈ ਜੀ। ਇਹ ਉੱਪਰੋਂ ਬੰਦਿਆਂ ਦੇ ਉੱਪਰੋਂ ਇਕੱਠੇ ਹੋ ਗਿਆ, ਟਰੱਕ ਦਾ ਡਰਾਈਵਰ ਕਹੇ ਟਰੱਕ ਡੁੱਬ ਚੱਲੇ ਸੀ ਇਸੇ ਅੰਡਰਪਾਸ ਦੇ ਵਿੱਚ। ਤੇ ਹੁਣ ਅਜੇ ਇੱਕੋ ਮੀਂਹ ਪਿਆ, 4 ਘੰਟੇ ਦੀ ਵਰਖਾ ਹੈ, 4 ਘੰਟੇ ਬਾਰਿਸ਼ ਨਾਲ ਇਹ ਹਾਲਤ ਹੋ ਰਹੀ ਹੈ।
ਜੇ ਐਮਰਜੈਂਸੀ ਹੋਵੇ ਫਿਰ ਕਿੱਦਾਂ ਜਾਓਗੇ?
ਅੱਗੇ ਦੋ ਐਮਰਜੈਂਸੀ ਲਈ ਕੋਈ ਰਸਤਾ ਨਹੀਂ ਹੈ ਜੀ। ਤੇ ਉੱਥੇ ਜੇ ਭਨੂਪੜੀ railway ਫਾਟਕ ਹੈ, ਉਹ 20-20 ਮਿੰਟ ਬੰਦ ਰਹਿੰਦਾ ਜੀ। ਕੋਈ ਡਿਲੀਵਰੀ ਕੇਸ ਹੈ, ਇਨ ਕੇਸ ਆਫ ਐਕਸੀਡੈਂਟ, ਕੋਈ ਸਾਡੇ ਕੋਲ ਸੁਵਿਧਾ ਨਹੀਂ ਹੈ ਜੀ।
ਇਹ ਪਿੰਡ ਟਾਪੂ ਬਣ ਗਏ ਫਿਰ ਹੁਣ।
ਇਹ ਦੇਖੋ ਜੀ, 10 ਗਰਾਈ ਤੋਂ ਲੈ ਕੇ ਦਬਕੇੜਾ ਲਗਭਗ 8-10 ਪਿੰਡ ਇਹ ਪੈਂਦੇ ਨੇ, ਬਾਕੀ ਪਿਛਲੇ ਵਾਰ ਸਾਰੇ ਬੇਲੇ ਇੱਕ ਟਾਪੂ ਦਾ ਰੂਪ ਜੋ ਹੈ ਧਾਰਨ ਵਿੱਚ ਹੋ ਰਹੇ ਹੈ ਜੀ। ਕਿਉਂ ਬਾਕੀ ਪਿਛਲੇ ਪਾਸੇ ਵੀ ਜੋ ਕਨੈਕਸ਼ਨ ਲੋਕਾਂ ਦੇ ਉਧਰ ਵੀ ਕੱਟ ਹੋ ਗਏ ਹੈ, ਕਿਉਂ ਜੋ ਆਪਣਾ ਇਹ ਐਰਗਾਂ ਵਾਲਾ ਪੁਲ ਹੈ, ਉਹ ਲਗਭਗ 1.5 ਪੌਣੇ 2 ਸਾਲ ਤੋਂ ਬੰਦ ਪਿਆ ਹੈ ਤੇ ਇਸੇ ਲਈ ਅਸੀਂ ਕਈ ਖਬਰਾਂ ਵੀ ਲਾਈਆਂ। ਇਹ ਸਰਕਾਰ ਨੇ ਇਹਦੇ ਉੱਪਰ ਕੋਈ ਐਕਸ਼ਨ ਲਿਆ, ਉਹ ਵੀ ਰਸਤਾ ਬੰਦ ਹੈ ਤੇ ਆਉਣ ਵਾਲੇ ਟਾਈਮ ਨੂੰ ਜੋ ਆਪਣਾ ਗੰਪਰਾ ਪੁਲ ਹੈ, ਉਹ ਵੀ ਹਿੱਲ ਚੁੱਕਿਆ ਹੈ। ਹੋ ਸਕਦਾ ਸਾਲ 6 ਮਹੀਨੇ ਤੱਕ ਉਹ ਵੀ ਬੰਦ ਹੋ ਜਾਵੇ। ਇਲਾਕੇ ਨੂੰ ਬਹੁਤ ਬੁਰਾ ਹਾਲ ਹੋਣੇ ਵਾਲਾ ਜੀ।
ਜਿਹੜੇ ਪਾਣੀ ਹੈ, ਕਿੱਥੋਂ ਆ ਰਿਹਾ ਜੀ ਇਹ ਸਾਰਾ ਪਾਣੀ? ਕਿੱਥੋਂ ਆਇਆ ਇੰਨਾ ਪਾਣੀ ਇਹ?
ਇਹ ਸਾਰਾ ਵਰਖਾ ਦਾ ਪਾਣੀ ਹੈ ਜੀ। ਅੱਜ ਕੱਲ੍ਹ ਜੋ ਵੀ ਪਾਣੀ ਦੇ ਨਿਕਾਸ ਲਈ ਕੋਈ ਬਣਿਆ ਹੋਇਆ ਸੀ, ਉਹਦਾ ਕੋਈ ਰਿਹਾ ਨਹੀਂ ਹੈ ਕਿਤੇ ਕਿਤੇ ਵੀ। ਉਲਟੇ under pass ਬਣਾ ਦਿੱਤੇ, under pass ਦਾ ਪਾਣੀ ਜਮ੍ਹਾਂ ਹੋਈ ਜਾਂਦਾ ਆ ਕੇ ਸਾਡੇ ਵਿੱਚ। ਜੋ ਪੁਲੀਆਂ ਬਣਾਈਆਂ, ਉਹ ਪੁਲੀਆਂ ਵਿੱਚ ਤਾਂ ਕਿਤੇ ਤੁਪਕਾ ਪਾਣੀ ਜਾ ਹੀ ਨਹੀਂ ਰਿਹਾ। ਜੋ railway ਨੇ ਸਰਵੇ ਕਰਕੇ ਪੁਲੀਆਂ ਬਣਾਈਆਂ, ਕਿਸੇ ਪੁਲੀ ਦੇ ਥੱਲੇ ਕੋਈ ਪਾਣੀ ਨਹੀਂ ਜਾ ਰਿਹਾ।